ਏ ਏ
ਓਏ ਕੁਛ ਨਹੀਂ ਹੋਇਆ।
ਲੈ ਕੇ ਚੱਲਦੇ ਆ ਤੈਨੂੰ, ਕੋਈ ਨਾ।
ਇਹੋ ਜਿਹੀ ਜਨਾਨੀ ਨਾਲ ਟੱਕਰੇ ਕਿਸੇ ਨੂੰ ਮੈਂ ਦੇਣਾ।
ਫਿਰ ਨਾ ਲੜਿਆ ਕਰ ਉਹਦੇ ਨਾਲ ਜਰਾ।
ਹਾਂ, ਜਦੋਂ ਪਤਾ ਇਹੋ ਜਿਹੀ ਹੈਗੀ ਉਹ।
ਉਹ ਰੋਜੋ ਰੋਜੋ ਕੀ ਹੋਇਆ ਇਹਨੂੰ?
ਉਹ ਹੋਇਆ ਕਿ ਕੁਛ ਨਹੀਂ, ਚੰਗਾ ਭਲਾ ਹੀ ਆ।
ਸੱਟ ਵੱਜੀ ਆ ਇਹਦੇ ਯਾਰ।
ਓਏ ਇਹਦੇ ਛੱਡ, ਤੂੰ ਕਿਵੇਂ ਤਿਆਰ ਬਰ ਤਿਆਰ ਹੋਇਆ ਫਿਰਦਾ?
ਉਹ ਯਾਰ ਹੋਣਾ ਕਦਾ ਜਸਵਿੰਦਰ ਬਰਾੜ ਦਾ ਖਾੜਾ ਲੱਗਾ ਆਪਣੇ ਨਾਲ ਦੇ ਪਿੰਡ,
ਹਾਂ
ਕਿੱਥੇ ਕਿੱਥੇ ਲੱਗਾ, ਕਿੱਥੇ ਲੱਗਾ?
ਨਾਲ ਦੇ ਪਿੰਡ ਮਰਖਾਈ।
ਆ ਵੇ ਆ, ਮੇਰਾ ਸਾਲਾ ਹੁਣ ਸੱਟ ਭੁੱਲ ਵੀ ਗਿਆ।
ਹਾਂ,
ਉਹ ਹੋਇਆ ਕੀ ਉਹਨੂੰ ਦੱਸੋ ਸਹੀ।
ਓਏ
ਮੇਰੇ ਡੋਲੂ ਵੱਜਾ ਵਾ।
ਲੱਛਣ ਮਾੜੇ, ਛੇੜਦੀ ਹੋਣੀ ਬੁੜੀ ਕਿਸੇ ਦੀ।
ਉਹ ਤੇਰੀ ਕਿਹੜੀ ਛੇੜਤੀ ਮੈਂ? ਓਏ ਬੁਰੜੀ ਨਹੀਂ ਕੋਈ ਛੇੜੀ,
ਨਹੀਂ ਚੜੀ।
ਉਹ ਤੇਰੀਆਂ ਕਰਤੂਤਾਂ ਸਾਰਾ ਬੰਦਾ ਸਾਰਾ ਪਿੰਡ ਜਾਣਦਾ।
ਬੱਚਾ ਬੱਚਾ ਤੇਰੇ ਤੋਂ ਵਾਕਫ ਆ ਵਿਸ਼ਨਿਆ, ਮੰਨ ਭਾਵੇਂ ਨਾ ਮੰਨ।
ਹਾਂ,
ਪਰ ਮੈਂ ਬੁਰੜੀ ਛੇੜੀ ਨਹੀਂ ਕਿਸੇ ਦੀ।
ਫਿਰ ਨਵੀਂ ਵਿਆਹੀ ਛੇੜੀ
ਉਹ ਚੱਲੇ ਬੇਬੇ,
ਉਹ ਕਾਹਨੂੰ ਯਾਰ, ਹੋ ਗਏ ਤਾਂ ਗੱਲ ਆਏ ਹੋਈ ਤੈਨੂੰ।
ਓ ਯਾਰ, ਉਹਦੇ ਘਰ ਦੀ ਨੇ ਡੋਲੂ ਮਾਰਿਆ।
ਹਾਂ ਹਾਂ ਹਾਂ,
ਨਾ ਹੁਣ ਘਰ ਦੀ ਵੀ ਛੇੜਤੀ।
ਉਹ ਲੱਤੇ। ਓਏ ਮੈਂ ਆਪਣੀ ਨਾ ਛੇੜੂ ਤੇ ਕਿਹਦੀ ਛੇੜੂਗਾ?
ਓਹੋ, ਮਾਫੀ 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 ਮਾਫੀ।
ਉਹ ਬਾ ਮਾੜੀ ਜਿਹੀ ਨਹੀਂ ਸੁਣੀ, ਹੋ ਗਈ ਘਰੇ ਲੜ ਪਿਆ, ਉਹਨੇ ਮਾਰਿਆ ਡੋਲੂ ਭਵਾ ਕੇ,
ਮੱਥਾ ਤਾਂ ਆਇਆ ਫੜਿਆ ਜੋ ਬੜਾ ਲਹੂ ਲੁਹਾਨ ਹੋਇਆ ਨਾ, ਬੁਰੇ ਹਾਲ ਹੋ ਜਾਂਦੇ।
ਓਏ ਗੁੱਜੀ ਗੁੱਜੀ ਸੱਟ ਲੱਗੀ ਆ।
ਮਾੜੀ ਮਾੜੀ ਮੋਟ।
ਓ ਮਰਦਾਂ ਨੂੰ ਇੰਨੀਆਂ ਸੱਟਾਂ ਕੁਛ ਨਹੀਂ ਆਉਂਦੀਆਂ, ਮਰਦ ਬਣ,
ਰੋਬੜਾ ਰੋਬੜਾ ਪੈ ਗਿਆ।
ਅੱਛਾ ਕੀ ਕਿਹਾ?
ਮਰਦ ਬਣ।
ਆ ਜਾ ਫਿਰ ਤੂੰ ਡੋਲੂ ਖਾ ਲਾ।
ਹਾਂ,
ਨਹੀਂ ਉਹ ਡੋਲੂ ਆਪੋ ਆਪਣੇ,
ਅੱਛਾ
ਨਾਲੇ ਨਾ
ਆਪਾਂ ਸਲਾਹ ਦੇ ਸਕਦੇ ਹਾਂ।
ਓ ਯਾਰ ਛੱਡੋ, ਚਲੋ।
ਉਹ ਯਾਰ ਉਹੀ ਨਹੀਂ ਵੱਜਿਆ ਡੋਲੂ। ਡੋਲੂ ਆਪਦੇ ਸਹੁਰੇ ਨੂੰ ਗਾਲਾਂ ਕੱਢਦੇ ਸੀ, ਕਿੱਥੇ ਚੜਦੀ ਹੈ ਜਨਾਨੀ?
ਓਹੋ ਲੈ, ਉਹ ਕਮਲਿਆ ਪੂਜਾ ਕਰੋ ਜਿੱਥੇ ਰੋਟੀ ਖਾਣੀ ਹੈ,
ਹਾਂ ਹਾਂ
ਹਾਂ
ਖੇ ਖਾਣੀ ਤੇ ਬਾਹਰ ਖਾ ਲਓ,
ਹਾਂ ਹਾਂ,
ਅੱਛਾ,
ਘਰੇ ਦਾ ਬਣਾ ਵਿਗਾੜੋ, ਰੋਟੀ ਨਹੀਂ ਖਾਣੀ ਮਰਨੀ
ਉਹ ਮੈਂ ਉਹ ਮੈਂ ਤਾਂ ਕੁਛ ਕਿਹਾ ਹੀ ਨਹੀਂ ਆ, ਮੈਂ ਤਾਂ ਮੈਨੂੰ ਤਾਂ ਕੁਛ ਕਹਿਣ ਦੇ ਹੋ ਨਾ। ਗੱਲ ਕੁਛ ਨਹੀਂ ਹੋਈ। ਦੱਸ ਬਈ ਤੂੰ ਦੱਸ ਕੀ ਗੱਲ ਹੋਈ?
ਦੱਸੀ ਨਾ ਜਾਂਦੇ ਹੁਣ, ਹੋਰ ਕੌਣ ਬੋਲਦਾ? ਨਾਲੇ ਕਹਿੰਦਾ ਮੈਂ ਦੱਸਦਾ।
ਨਾ ਬੋਲ ਹੁਣ।
ਮੈਨੂੰ ਖਾੜਾ ਹੀ ਵਿਖਾ ਦੇ ਯਾਰ।
ਓ ਯਾਰ ਖੜਾ ਖੁੜਾ ਨਹੀਂ, ਗਰਮੀ ਬਹੁਤ ਆ ਯਾਰ। ਆ ਜਾਓ, ਆ ਜਾਓ, ਉੱਥੇ ਬੈਠ
ਓਹੋ ਆਪਾਂ ਬਹਿੰਨੇ ਆ, ਬਹਿ ਕੇ ਸੋਚਦੇ ਆ, ਵੇਖਣਾ ਆਪਾਂ ਖਾੜਾ ਹੀ ਆ, ਇਹਦਾ ਰੂਹ ਰਾਜੀ ਨਹੀਂ ਕਰਨੀ ਆਪਾਂ ਇਹਦੀ।
ਕਰਦੇ।
ਆ ਜਾਓ ਆ ਜਾ।
ਚਲ ਆ ਜਾ, ਆ ਜਾ, ਕੁਛ ਨਹੀਂ ਹੋਇਆ।
ਨਾ ਨਾ, ਕੁੜੀ ਗਾਉਂਦੀ ਬਹੁਤ ਵਧੀਆ ਜਸਵਿੰਦਰ ਬਰਾੜ ਆ।
ਹਾਂ,
ਹਾਏ ਹਾਏ ਓਏ ਹਾਏ
ਪਰ ਕਿੱਧਰ ਹੁਣ ਖੇਤਾਂ 'ਚ ਲਈ ਜਾਂਦੇ ਯਾਰ?
ਹਾਏ
ਉਹ ਖੇਤਾਂ ਨੂੰ ਛੱਡ, ਇੱਥੇ ਝੱਟ ਖੜਦੇ, ਟਾਹਲੀਆਂ ਦੀ ਛਾਂ ਕਿੱਡੀ ਸੋਹਣੀ ਯਾਰ।
ਹਾਂ ਓਏ ਹਾਂ, ਵਧੀਆ ਚੱਲਦਾ।
ਇਹਨੇ ਕੀ ਹਾਏ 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 ਲਈ ਹੋਈ ਹੈ।
ਹਾਏ ਹਾਏ ਨਾ ਕਰਾਂ, ਕੀ ਕਰਾਂ, ਸੱਟ ਲੱਗੀ ਆ।
ਤੇ ਜੇ ਕਰਤੂਤਾਂ ਇਹੋ ਜਿਹੀਆਂ ਕਰਨੀਆਂ ਪਰ ਛਿੱਤਰ ਤਾਂ ਪੈਣੇ ਹੋਏ ਨਾ।
ਅੱਗ ਤੇਰੀ ਲਾਈ ਹੋਈ ਆ। ਆਹੋ, ਇਹ ਹੁਣ ਪਾਣੀ ਨਾਲ ਨਹੀਂ ਬੁਝਣੀ, ਇਹ ਹੁਣ ਦੁੱਧ ਨਾਲ ਹੀ ਬੁਝਣੀ ਆ।
ਦੁੱਧ ਨਾ ਬੁਝਣੀ। ਵੇਖ ਲੈ, ਜਿੰਨਾ ਦੁੱਧ ਪੀਣਾ ਨਾ ਅਗਲੇ ਇੰਤਜ਼ਾਮ ਕਰ ਲੈਂਦੇ ਆ। ਉਹ ਸ਼ਰਮ ਨੂੰ ਹੱਥ ਮਾਰ ਮਾੜੀ ਮੋਟਾ। ਉਹ ਵੇਖ, ਉਹ ਮੁੰਡਾ ਮਜ਼ਦੂਰ ਆ, ਦਿਹਾੜੀਦਾਰ ਬੰਦਾ, ਆਪਦੇ ਦੁੱਧ ਪੀਣ ਲਈ ਉਹ ਬੱਕਰੀ ਲੈ ਕੇ ਤੁਰਿਆ ਆਉਂਦਾ ਨਵੀਂ।
ਤੇ ਤੂੰ ਇੰਨੀ ਜੋਗਾ ਵੀ ਹੈ ਨਹੀਂ।
ਐ
ਕਮਲੇ ਨਾ ਹੋਣ ਤਾਂ ਤੁਸੀਂ ਤਿੰਨੇ ਸ਼ਦਾਈ ਹੋ। ਓਏ ਕਮਲਿਓ, ਉਹ ਬੱਕਰੀ ਆਪਦੇ ਵਾਸਤੇ ਨਹੀਂ ਲੈ ਕੇ ਆ ਰਿਹਾ, ਉਹ ਬੱਕਰੀ ਮੇਰੇ ਵਾਸਤੇ ਲੈ ਕੇ ਆ ਰਿਹਾ ਹੈ।
ਤੇ ਹੋਰ ਕਿੰਦੇ ਲਈ?
ਤੇਰੇ
ਤੇਰੇ ਵਾਸਤੇ?
ਤੇਰੇ
ਵਾਸਤੇ?
ਹਾਂ, ਹੁਣੇ ਦੱਸ ਦਿੰਨਾ, ਕੰਨ ਕਰੋ।
ਉਹ ਕਿਵੇਂ?
ਉਹ ਤੇਰਾ ਭਲਾ ਹੋ ਜੇ। ਅੱਛਾ, ਮੰਨ ਗਏ ਮਿਸਕੀਨ ਨੂੰ, ਮੰਨ ਗਏ।
ਮੰਨਦੇ ਹੋ ਫਿਰ? ਠੀਕ ਹੈ, ਹੁਣ ਜਿੱਦਾਂ ਮੈਂ ਕਹਾਂ ਉਦਾਂ ਹੀ ਕਰੇ ਚੱਲੋ।
ਠੀਕ ਹੈ।
ਠੀਕ ਗੁਰੂਦੇਵ।
ਖਿੱਲਰ ਜੋ ਸਾਰੇ ਪਾਸੇ।
ਚਲੋ ਫਿਰ।
ਦੁੱਧ ਪੀਵਾਂਗੇ ਘਰੇ, ਜਵਾਕਾਂ ਨੂੰ ਪਿਆਵਾਂਗੇ। ਓਏ ਆ ਲੈ।
ਉਹ ਕਰ ਭਲਾ, ਉਹ ਕਿਤੇ ਵੜਦੀ ਤਾਂ ਨਹੀਂ ਕਿਤੇ ਹੋਰ ਮੈਨੂੰ ਚੌਦਾਂ ਟੀਕੇ ਲਵਾਉਣੇ ਪੈ ਜਾਣ।
ਓਹੋ, ਉਹ ਚਾਚਾ ਬੱਕਰੀ ਦੇ ਵੱਢਣ ਨਾਲ ਥੋੜ੍ਹਾ ਚੌਦਾਂ ਟੀਕੇ ਲੱਗਦੇ ਆ।
ਉਹ ਬੱਕਰੀ ਦੇ ਵੱਢਣਾ ਨਹੀਂ ਹੁੰਦੇ ਮੈਨੂੰ ਪਤਾ, ਪਰ ਕੁੱਤੀ ਦੇ ਵੱਢਣਾ ਚੌਦਾਂ ਹੀ ਲੱਗਦੇ ਆ।
ਓਏ ਚਾਚਾ ਪਾਗਲ ਹੋ ਗਿਆ, ਓਏ ਬੱਕਰੀ ਆ ਕੁੱਤੀ ਨਹੀਂ।
ਉਹ ਤੈਨੂੰ ਕਹਿੰਦਾ ਕੌਣ ਹੈ ਬੱਕਰੀ? ਓਏ ਉਹ ਚਿੱਟੇ ਪੋਤੇ ਐਵੇਂ ਨਹੀਂ ਆ ਗਏ। ਕਿੰਨੇ ਪੈਸੇ ਫੂਕ ਆਏ ਤੇ?
ਉਹ ਮੈਂ ਦਸ ਹਜ਼ਾਰ ਰੁਪਈਆ ਲਾ ਕੇ ਆਇਆ ਤੇ ਤੂੰ ਬੱਕਰੀ ਨੂੰ ਕੁੱਤੀ ਦੱਸੀ ਜਾਂਦਾ।
ਉਹ ਅੱਜ ਕੱਲ੍ਹ ਚੱਲਦਾ ਪਰ ਰਿਵਾਜ ਫੈਸ਼ਨ, ਸ਼ਹਿਰਾਂ 'ਚ ਐਂ ਕਰਦੇ ਵਪਾਰੀ ਸਾਲੇ ਨਾ, ਕਹਿ ਕੇ ਬੱਕਰੀ ਦੇ ਦਿੰਦੇ ਕੁੱਤੀ। ਆਹ ਕੁੱਤੀ ਚੱਕੀ ਫਿਰਦਾ ਤੂੰ।
ਓ ਯਾਰ ਕਿਹੜੀ ਕੁੱਤੀ ਦੇ ਏਡੇ ਏਡੇ ਕੰਨ ਹੁੰਦੇ ਆ?
ਤੂੰ ਨਾ ਮੰਨੀ ਮੇਰੀ ਗੱਲ ਸਾਰੀ ਉਮਰ।
ਓਏ ਯਾਰ ਮੈਂ ਤਾਂ ਤਕੜਾ ਵਪਾਰੀ ਆ ਸ਼ਹਿਰ 'ਚ ਜੀਤੋਂ ਲੈ ਕੇ ਆਇਆ। ਉਹ ਧੋਖਾ।
ਤਕੜੇ ਵਪਾਰੀ ਮੰਜੀ ਠੋਕਦੇ ਆ ਤਕੜੇ।
ਉਹ ਚਾਚਾ ਤੂੰ ਪਾਗਲ ਹੋ ਗਿਆ, ਉਹ ਤੇਰਾ ਦਿਮਾਗ ਖਰਾਬ ਹੋ ਗਿਆ ਜਿਹੜਾ ਤੂੰ ਬੱਕਰੀ ਨੂੰ ਕੁੱਤੀ ਦੱਸੀ ਜਾਂਦਾ।
ਪਾਗਲ ਮੈਂ ਨਹੀਂ ਪੁੱਤ, ਪਾਗਲ ਤੂੰ ਹੋ ਗਿਆ ਜਿਹੜਾ ਖਾਮ ਖਾਈ ਕੁੱਤੀ ਨੂੰ ਬੱਕਰੀ ਸਮਝੀ ਬੈਠਾ।
ਓਏ ਯਾਰ ਜਾ ਚਾਚਾ ਯਾਰ, ਮੈਂ ਇੰਨੇ ਪੈਸੇ ਲਾ ਆਇਆ ਤੇ ਤੂੰ ਬੱਕਰੀ ਨੂੰ ਕੁੱਤੀ ਦੱਸੀ ਜਾਂਦਾ। ਓਏ ਓ ਜਾ ਯਾਰ ਛੱਡ ਪਰੇ। ਆ ਆ ਜਾ ਆ ਜਾ।
ਤੇਰਾ ਕੁਝ ਨਹੀਂ ਹੋ ਸਕਦਾ।
ਓਹੋ ਐਵੇਂ ਯਾਰ ਇਹਦੇ ਤਾਂ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਫਰਕ ਪਿਆ। ਹਾਂ ਬੱਕਰੀ ਨੂੰ ਕੁੱਤੀ ਦੱਸੀ ਜਾਂਦਾ। ਹੈਂ ਹਾਂ ਉਹ ਮੇਰੇ ਤੋਂ ਵੀ ਜ਼ਿਆਦਾ ਕਾਹਲੀ ਹੋਈ ਫਿਰਦੀ ਘਰੇ ਜਾਣ ਨੂੰ। ਏ ਉਹ ਵੇਖ ਜਵਾਕਾਂ ਨੇ ਵੀ ਖੁਸ਼ ਹੋ ਜਾਣਾ ਵੇਖ ਕੇ।
ਓਏ ਆਹ ਕੁੱਤੀ ਨੂੰ ਕਿੱਧਰ ਘੁਮਾਉਂਦਾ ਫਿਰਦਾ?
ਓਹੋ ਯਾਰ ਕੁੱਤੀ ਥੋੜ੍ਹਾ ਆ, ਬੱਕਰੀ ਆ।
ਓਏ ਕੁੱਤੀ ਆ, ਇਹ ਤਾਂ ਬੜੀ ਮੋਟੀ ਤਕੜੀ ਆ। ਹੈ ਕਿਹੜੀ ਨਸਲ ਆ ਇਹ ਓਏ?
ਓਏ ਯਾਰ ਕੁੱਤੀ ਨਹੀਂ ਬੱਕਰੀ ਆ। ਹਾਂ
ਆ ਕਮਾਲ ਕਰੀ ਜਾਂਦਾ, ਮੈਨੂੰ ਲੱਗਦਾ ਜੀਭ ਵਾਲੀਆਂ ਵੱਧ ਡੱਫ ਰਹੀਆਂ।
ਉਹ ਜੀ ਵਾਲੀਆਂ ਮੈਂ ਨਹੀਂ, ਤੂੰ ਜ਼ਿਆਦੇ ਖਾ ਲੀਆਂ ਜਿਹੜਾ ਬੱਕਰੀ ਨੂੰ ਕੁੱਤੀ ਦੱਸੀ ਜਾਂਦਾ।
ਓਏ ਕੁੱਤੀ ਆ ਪਾਗਲਾ, ਆਲੇ
ਓਏ ਜਾ ਉਹ ਮੈਂ ਤਾਂ ਹੁਣੇ ਝੋਟੇ ਦੇ ਕੰਨ ਵਰਗੇ ਦਸ ਹਜ਼ਾਰ ਰੁਪਈਆ ਲਾ ਕੇ ਆਇਆ ਤੇ ਇਹ ਕੁੱਤੀ ਆ।
ਆਲੇ ਕੁੱਤੀ ਆ। ਫਿੱਟੇ ਮੂੰਹ ਤੇਰੇ ਜੰਮਣ ਤੇ। ਓਏ ਆਹ ਕੁੱਤੀ ਦਾ ਦਸ ਹਜ਼ਾਰ ਰੁਪਇਆ ਲਾਇਆ, ਤੂੰ ਮੈਨੂੰ ਦੋ ਹਜ਼ਾਰ ਦੇ ਲੈ, ਮੈਂ ਤੈਨੂੰ ਪਿੰਡ ਚੋਂ ਫੜ ਕੇ ਫੜਾਵਾਂ ਯਾਰ ਕੁੱਤੀ।
ਓਏ ਜਾ ਐਵੇਂ ਜ਼ਿਆਦੇ ਖਾ ਲੀਆਂ।
ਓਏ ਓਏ ਘੱਟ ਖਾ ਲਿਆ ਕਰੋ ਗੋਲੀਆਂ।
ਉਹ ਪਰੇ ਹੋ, ਦਿਮਾਗ ਨਾ ਖਰਾਬ ਕਰ।
ਚੱਲ ਕੰਮ ਕਰ, ਤੇਰੀ ਜ਼ਬਾਨ ਤੋਂ ਪਤਾ ਲੱਗਦਾ।
ਹਾਂ ਓਏ ਜਾ ਜਾ ਕੰਮ ਕਰ, ਸਾਰੇ ਪਿੰਡ ਨੇ ਦਿਮਾਗ ਖਰਾਬ ਕੀਤਾ। ਉਹ ਤੂੰ ਹੀ ਥੋੜਾ ਘੱਟ ਤੁਰ ਲਾ, ਅੱਧਾ ਤੂੰ ਹੰਭਾ ਦੇਣਾ, ਅੱਧਾ ਉਹਨਾਂ ਨੇ ਦਿਮਾਗ ਖਰਾਬ ਕੀਤਾ।
ਏ ਹੌਲੀ, ਇਹਨੂੰ ਕਿੱਡੀ ਅੱਗ ਲੱਗੀ ਘਰੇ ਜਾਂਦੀ।
ਉਹ ਕਿਵੇਂ ਸ਼ੇਰਾ?
ਉਹ ਕੀ ਹਾਲ ਚਾਚਾ?
ਵਧੀਆ ਵਧੀਆ। ਕਿਵੇਂ ਕਰਦੇ ਫਿਰਦੇ ਸੈਰਾਂ?
ਉਹ ਕਾਹਦੀਆਂ ਸੈਰਾਂ ਚਾਚਾ, ਉਹ ਖੜ ਜਾ।
ਉਹ ਸ਼ੇਰਾ, ਤੇਰੀ ਨਿਗਾਹ 'ਚ ਕੋਈ ਬੱਕਰੀ ਨਹੀਂ ਹੈਗੀ ਯਾਰ? ਬੱਕਰੀ ਲੈਣੀ ਘਰੋਂ ਦੁੱਧ ਵੱਲੋਂ ਬੜੀ ਤੰਗੀ ਆ ਯਾਰ।
ਉਹ ਲੈ ਚਾਚਾ, ਕਿਹੜੀ ਗੱਲ ਆ ਬੱਕਰੀ ਦੀ? ਲੈ ਆ ਮੈਂ ਹੁਣੇ ਲੈ ਕੇ ਆਇਆ ਸ਼ਹਿਰੋਂ ਦਸ ਹਜ਼ਾਰ ਦੀ, ਤੂੰ ਲੈ ਲਾ ਬਾਰਾਂ ਹਜ਼ਾਰ ਦੀ।
ਉਹ ਪੁੱਤ, ਤੂੰ ਤਾਂ ਚੰਗਾ ਭਲਾ ਸੀ, ਪਰਾਗੇ ਤਾਂ ਨਹੀਂ ਖਾਣ ਲੱਗ ਗਿਆ ਤੂੰ?
ਕਿਉਂ ਚਾਚਾ, ਕੀ ਗੱਲ?
ਉਹ ਕੁੱਤੀ ਨੂੰ ਤੂੰ ਬੱਕਰੀ ਦੱਸੀ ਜਾਂਦਾ?
ਉਹ ਕੁੱਤੀ? ਉਹ ਮੈਨੂੰ ਲੱਗਦਾ ਸਾਰੇ ਪਿੰਡ ਦੇ ਸਾਲਾ ਮੋਤੀਆ ਉਤਰ ਆਇਆ ਜਿਹੜੇ ਬੱਕਰੀ ਨੂੰ ਕੁੱਤੀ ਦੱਸੀ ਜਾਂਦੇ ਆ। ਉਹ ਚਾਚਾ, ਕੁੱਤੀ ਨਹੀਂ ਬੱਕਰੀ ਆ ਇਹ।
ਉਹ ਸਾਰੇ ਪਿੰਡ ਦੇ ਮੋਤੀਆਂ ਨਹੀਂ ਕਾਕਾ, ਅੱਖਾਂ ਆਪਦੀਆਂ ਚੈੱਕ ਕਰਾ ਤੂੰ ਯਾਰ। ਇੱਕ ਗੱਲ ਸੁਣ, ਲੋਕੀ ਰਾਖੀ ਲਈ ਕੁੱਤਾ ਰੱਖਦੇ ਆ। ਅੱਛਾ, ਬਿਜ਼ਨਸ ਕਰੇਗਾ ਵੀ ਕੁੱਤੀ ਬੱਚੇ ਦਊਗੇ ਤੇ ਵੇਚੇਗਾ ਤੂੰ। ਇਹ ਵੀ ਸਕੀਮ ਮਾੜੀ ਨਹੀਂ ਵੈਸੇ।
ਓਏ ਓ ਚਾਚਾ ਨਹੀਂ ਕੁੱਤੀ, ਧਿਆਨ ਨਾਲ ਵੇਖ ਬੱਕਰੀ ਆ। ਮੈਂ ਤਾਂ ਹੁਣੇ ਦਸ ਹਜ਼ਾਰ ਰੁਪਿਆ ਲਾ ਕੇ ਆਇਆ ਤੇ ਦੋ ਹਜ਼ਾਰ ਦੀ ਫੀਡ ਲੈ ਕੇ ਆਇਆ। ਤੁਸੀਂ ਸਾਰਾ ਪਿੰਡ ਬੱਕਰੀ ਨੂੰ ਕੁੱਤੀ ਦੱਸੀ ਜਾਂਦੇ।
ਅੱਛਾ, ਇਹ ਦੱਸ ਵੀ ਸਾਰਾ ਪਿੰਡ ਗਲਤ ਹੁੰਦਾ ਕਿ ਇਕੱਲਾ ਬੰਦਾ ਸਿਆਣਾ ਹੁੰਦਾ?
ਉਹ ਹੁੰਦਾ ਤਾਂ ਵੈਸੇ ਮੈਨੂੰ ਪਤਾ ਮੈਂ ਹੀ ਸਿਆਣਾ।
ਉਹ ਤੂੰ ਸਿਆਣਾ? ਓਏ ਆਪਦੇ ਦਿਮਾਗ ਦੇ ਟੈਸਟ ਕਰਾ ਜਾ ਕੇ। ਆ ਕੁੱਤੀ ਲੈ ਆ, ਉਹ ਵੀ ਪਤਾ ਨਹੀਂ ਕਿਹੜੀ ਨਸਲ ਦੀ, ਦੇਸੀ ਜੀ, ਉਹ ਕੀ ਕਹਿੰਦੇ ਫਿਰਦੇ ਹੁੰਦੇ ਗੰਦ ਖਾਣੀਆਂ ਕਤੀੜਾਂ ਉਹ। ਉਹ ਤੂੰ ਭਰਾਵਾ, ਤੇਰੀ ਨਿਗਾਹ 'ਚ ਕੋਈ ਬੱਕਰੀ ਹੋਈ ਤੇ ਮੈਨੂੰ ਦੱਸੀ ਚੰਗਾ, ਆ ਕਤੀੜਾਂ ਦੀ ਲੋੜ ਨਹੀਂ ਐ ਮੈਨੂੰ।
ਓਏ ਓਏ ਜਾ ਚਾਚਾ, ਆਪਦਾ ਕੰਮ ਕਰ, ਮੈਂ ਦਸ ਹਜ਼ਾਰ ਰੁਪਿਆ ਲਾਤਾ।
ਉਹ ਪਰਾਗੇ ਘੱਟ ਖਾਇਆ ਕਰ।
ਉਹ ਤੁਸੀਂ ਖਾਇਆ ਕਰੋ, ਪਤਾ ਨਹੀਂ ਕੀ ਭੰਗ ਪੀ ਲੈਂਦੇ ਆ, ਪਤਾ ਇਹਨਾਂ ਨੂੰ ਲੱਗਦਾ ਨਹੀਂਗਾ। ਕੁੱਤੀ ਨੂੰ ਬੱਕਰੀ ਨੂੰ ਕੁੱਤੀ ਦੱਸੀ ਜਾਂਦੇ, ਕੁੱਤੀ ਏ ਕੁੱਤੀ ਏ। ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮੈਂ ਤਾਂ ਬੱਕਰੀ ਲੈ ਕੇ ਆਇਆ, ਇਹ ਸਾਰਾ ਪਿੰਡ ਇਹਨੂੰ ਕੁੱਤੀ ਦੱਸੀ ਜਾਂਦਾ। ਯਾਰ ਮੇਰੇ ਨਾਲ ਕਿਤੇ ਠੱਗੀ ਤਾਂ ਨਹੀਂ ਵੱਜ ਗਈ? ਮੈਂ ਨਾ ਕਿਸੇ ਸਿਆਣੇ ਜਿਹੇ ਬੰਦੇ ਨੂੰ ਪੁੱਛਦਾ ਹਨਾ ਵੀ ਹੈ ਕੀ ਚੀਜ਼। ਉਹ ਚਾਚਾ ਬਿਸ਼ਨਾ ਲੱਗਦਾ, ਚਲ ਉਹਨੂੰ ਪੁੱਛਦਾ ਵੀ ਹੈ ਕੀ ਚੀਜ਼। ਹਾਂ,
ਯਾਰ ਕੀ ਬਤਾਉਂ ਹੀ ਨਹੀਂ ਲੱਗੇ।
ਉਹ ਕੀ ਹਾਲ ਚਾਚਾ ਜੀ?
ਉਹ ਵਧੀਆ ਵਧੀਆ, ਕਿੱਦਾਂ ਭਤੀਜ?
ਠੀਕ ਆ ਜੀ, ਠੀਕ ਆ। ਹੋਰ ਕਰੀ ਜਾਂਦੇ ਕੰਮ ਕਾਰ?
ਕੰਮ ਨਹੀਂ, ਮੈਂ ਬਤਾਉਂ ਵੇਖਣ ਡਿਆ, ਯਾਰ ਕੀ ਲੱਗੇ ਨਹੀਂ ਯਾਰ।
ਚਾਚਾ ਇੱਕ ਸਲਾਹ ਲੈਣੀ ਸੀ ਤੇਰੇ ਤੋਂ,
ਹਾਂ ਹਾਂ, ਲਓ ਸਲਾਹ।
ਤੇ ਸੱਚੀ ਸੱਚੀ ਦੱਸੀ, ਝੂਠ ਨਾ ਬੋਲੀ।
ਨਹੀਂ, ਮੈਂ ਸੱਚੀ ਦੱਸੂ ਯਾਰ ਕੀ ਨਹੀਂ ਬਤਾਉਂ ਲੱਗੇ।
ਹਾਂ ਵੈਸੇ ਚਿੱਟੀ ਦਾੜੀ ਆ, ਤੂੰ ਕਾਹਦਾ ਝੂਠ ਮਾਰਨਾ। ਹਾਂ ਉਹ ਬਤਾਉ ਨਹੀਂ, ਤੂੰ ਨਾ ਮੇਰੀ ਗੱਲ ਸੁਣ ਤੇ ਮੈਨੂੰ ਸੱਚੀ ਸੱਚੀ ਸੁਝਾ ਦੇਣਾ ਹਨਾ।
ਆ ਤਾਂ ਨਹੀਂ ਲੱਗੇ ਬਤਾਉਂ। ਹਾਂ ਹਾਂ, ਦੱਸੋ।
ਆ ਜਿਹੜਾ ਮੇਰੇ ਹੱਥ 'ਚ ਜਾਨਵਰ ਆ, ਇਹ ਭਲਾ ਕੀ ਚੀਜ਼ ਆ?
ਹੂੰ ਆ ਹੂੰ ਭਤੀਜ।
ਵੇਖ ਵੇਖ ਚਾਚਾ, ਧਿਆਨ ਨਾਲ ਵੇਖ ਮੜਾ ਜਿਹਾ।
ਵੇਖ ਲਿਆ, ਇਹ ਕੁੱਤਾ ਵਾ।
ਕੁੱਤਾ ਵਾ?
ਹਾਂ।
ਚਾਚਾ, ਧਿਆਨ ਨਾਲ ਵੇਖ ਮੜਾ ਜਿਹਾ।
ਯਾਰ ਵੇਖ ਲਿਆ, ਏਡੇ ਮੈਂ ਖੋਪੇ ਲਾਏ, ਅਜੇ ਵੀ ਧਿਆਨ ਨਾਲ ਵੇਖਾਂ। ਕੁੱਤਾ ਵਾ।
ਉਹ ਚਾਚਾ, ਕੁੱਤਾ ਨਹੀਂ, ਕੁੱਤੀ ਆ।
ਚਾਹੇ ਕੁੱਤੀ ਹੋਵੇ ਚਾਹੇ ਕੁੱਤਾ ਹੋਵੇ, ਮੈਂ ਪ੍ਰਜਾਤੀਆਂ 'ਚ ਨਹੀਂ ਪੈਂਦਾ। ਮੈਨੂੰ ਇਹ ਦੱਸ ਦੇ ਵੀ ਨਸਲ ਕਿਹੜੀ ਹੈ।
ਚਾਚਾ, ਨਸਲ ਦਾ ਤਾਂ ਮੈਨੂੰ ਵੀ ਨਹੀਂ ਪਤਾ।
ਅੱਛਾ, ਤੇਰੇ ਘਰੇ ਨਸਲ ਹੈਗੀ ਤੇਰੀ?
ਕੀ ਮਤਲਬ ਚਾਚਾ?
ਮਤਲਬ ਤੇਰੇ ਬੱਚੇ ਹੈਗੇ ਆ?
ਹਾਂ ਚਾਚਾ, ਦੋ ਆ, ਸੁੱਖ ਨਾਲ ਕਿੱਡੇ ਕਿੱਡੇ ਆ।
ਇਹਦਾ ਮਤਲਬ ਤੂੰ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ ਭਤੀਜ।
ਪਿਆਰ ਨਹੀਂ ਕਰਦਾ? ਨਹੀਂ ਚਾਚਾ, ਬਹੁਤ ਪਿਆਰ ਕਰਦਾ ਹਾਂ।
ਸਵਾਹ ਤੇ ਖੇ ਕਰਦਾ। ਉਹ ਜੇ ਤੂੰ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੁੰਦਾ ਤੇ ਇਹੋ ਜਿਹੀ ਘਰ ਕਤੀੜ ਨਾ ਲੈ ਕੇ ਜਾਂਦਾ। ਤੈਨੂੰ ਪਤਾ ਕਿੱਡਾ ਖਤਰਨਾਕ ਕੁੱਤਾ ਵਾ? ਹੈ, ਉਹ ਇਹਨੇ ਤਾਂ ਤੇਰੇ ਬੱਚਿਆਂ ਦੀ ਲੱਤ ਪਾੜ ਦੇਣੀ ਆ ਤੇ ਸਕੰਜਾ ਵੀ ਐਸਾ ਪਾਉਣਾ ਤੇ ਲੱਤ ਤੋੜ ਕੇ ਲੈ ਜਾਣੀ ਨਾਲੋਂ। ਫੜੇ ਮੂੰਹ ਤੇਰਾ ਇਹੋ ਜਿਹੇ ਦਾ, ਆਪਣੇ ਬੱਚੇ ਮਰਵਾਉਣੇ ਈ।
ਉਹ ਚਾਚਾ, ਮ- ਮੈਨੂੰ ਕੀ ਪਤਾ ਸੀ ਇਹ ਐਡਾ ਖਤਰਨਾਕ ਕੁੱਤਾ ਕੁੱਤੀ ਆ। ਮੈਂ ਤਾਂ ਆਪਦੇ ਵੱਲੋਂ ਬੱਕਰੀ ਲੈ ਕੇ ਆਇਆ। ਚਾਚਾ, ਮੇਰੇ ਨਾਲ ਲੱਗਦਾ ਨਾ ਠੱਗੀ ਵੱਜ ਗਈ ਆ। ਮੈਂ ਤਾਂ ਦਸ ਹਜ਼ਾਰ ਰੁਪਈਆ ਵੀ ਲਾ ਆਇਆ ਆ, ਦੋ ਹਜ਼ਾਰ ਰੁਪਈਆ ਫੀਡ ਤੇ ਲਾ ਆਇਆ।
ਤੂੰ ਅੰਨਾ ਹੈ? ਤੂੰ ਵੇਖੇ ਨਹੀਂ ਤੇ ਲੈ ਸਕਦਾ ਵੀ ਇਹ ਕੀ ਸੀ?
ਉਹ ਚਾਚਾ, ਮੈਨੂੰ ਕੀ ਪਤਾ ਸੀ, ਮੈਂ ਕਿਹਾ ਚੱਲ ਬੱਚੇ ਦੁੱਧ ਪੀਆ ਕਰਨਗੇ।
ਦੁੱਧ ਵੀ ਅੰਨਿਆਂ ਨੂੰ ਵੀ ਦੀਂਦਾ ਵਾ ਵੀ ਇਹ ਕੁੱਤਾ ਵਾ।
ਚਾਚਾ, ਹੁਣ ਤਾਂ ਤੂੰ ਹੀ ਕੋਈ ਹੱਲ ਕਰ ਸਕਦਾ।
ਮੈਂ ਕੀ ਕਰਾਂ ਯਾਰ ਹੱਲ?
ਤੂੰ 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 ਨਾ ਤੂੰ ਐ ਕਰ, ਤੂੰ ਤੂੰ ਇਹਨੂੰ ਲੈ ਜਾ।
ਉਹ ਜਾ ਕੰਮ ਕਰ, ਮੈਂ ਕੋ ਲੈ ਜਾ? ਮੈਂ ਆਪਣੇ ਘਰੇ ਨੂੰ ਲਿਜਾ ਕੇ ਆਪਣੀ ਘਰ ਦੀ ਦੀ ਲੱਤ ਪੜਵਾਉਣੀ ਆ? ਮੇਰੀ ਜਨਾਨੀ ਕੀ ਕਹੂਗੀ ਵੀ ਕਤੀੜ ਕਿੱਥੋਂ ਚੁੱਕ ਲਿਆਏ? ਉਹ ਕਮਾਲ ਕਰਦਾ ਤੂੰ ਤੇ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ, ਪਰ ਮੈਂ ਤੇ ਆਪਣੀ ਜਨਾਨੀ ਨੂੰ ਪਿਆਰ ਕਰਦਾ ਨਾ।
ਉਹ ਚ- ਚਾਚਾ, ਐ ਕਰ, ਤੂੰ ਨਾ ਕਿਸੇ ਨੂੰ ਹੋਰ ਗਾਂ ਹੋਰ ਕਿਸੇ ਨੂੰ ਦੇ ਦੀ।
ਕਿਵੇਂ ਦੇ ਦਾਂ? ਅਗਲੇ ਦੇ ਘਰ ਜਵਾਕ ਨਾ ਹੋਣਗੇ। ਮੈਂ ਇਦਾਂ ਕਰਦਾ, ਖਲੋ ਜਾ, ਸੋਚ ਲੈਂਦੇ ਮੈਨੂੰ।
ਹਾਂ ਹਾਂ ਚਾਚਾ, ਸੋਚ ਲੈ।
ਤੂੰ ਲੈ ਵੀ ਆਇਆ ਖਤਰਨਾਕ, ਪਰੇ ਰੱਖ ਇਹਨੂੰ, ਮੇਰੀ ਨਾ ਲੱਤ ਫੜ ਲੈ। ਹਾਂ ਲਿਆ, ਏਦਾਂ ਕਰ, ਆ ਸੰਗਲ ਮੈਨੂੰ ਫੜਾ, ਇਹਨੂੰ ਮੈਂ ਕਿਤੇ ਪਿੰਡੋਂ ਬਾਹਰੋਂ ਛੱਡ ਆਉਣਾ।
ਹਾਂ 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 ਚਾਚਾ, ਛੱਡਿਆ।
ਹਾਂ, ਇਹ ਪਿੰਡ 'ਚ ਇਹੋ ਜਿਹੀ ਕਤੀੜ ਨਹੀਂ ਰੱਖਣੀ ਚਾਹੀਦੀ। ਤੂੰ ਏਦਾਂ ਕਰ, ਇਹਨੂੰ ਛੱਡਣ ਵੀ ਜਾਣਾ, ਰੁਪਈਆ ਪੰਜ ਸੌ ਦੇ ਮੈਨੂੰ।
ਚਾਚਾ, ਪੈਸੇ ਤਾਂ ਮੈਂ ਸਾਰੇ ਲਾ ਆਇਆ, ਸੱਚੀ ਕੋਈ ਨਹੀਂ ਹੈਗਾ ਜੇਬਾਂ ਚ, ਆ ਵੇਖ ਲੈ ਭਾਵੇਂ।
ਪਈ ਆ ਲੈ, ਆ ਫੜ ਲੈ ਫਿਰ, ਫੜ ਲੈ, ਪੜਵਾਓ ਲੱਤਾਂ ਸਾਰਾ ਟੱਬਰ ਜਾ ਕੇ।
ਆ ਫੀਡ ਹੀ ਆ ਆ ਸੱਚੀ ਹੈ ਨਹੀਂ ਪੈਸੇ।
ਜੇਬ 'ਚ ਹੱਥ ਮਾਰ ਵੇ, ਉਹ ਵੇਖ ਇੱਧਰ, ਇੱਧਰ ਲੈ ਕੇ ਵੇ ਆ, ਆ ਵੇ, ਆ ਵੇ, ਹੈਗੇ ਕਿਉਂ ਨਹੀਂ ਆ?
ਉਹ ਹੈ ਨਹੀਂ ਗੇ, ਹੈ ਨਹੀਂ, ਲੈ ਆ ਵੇਖ ਲੈ ਆ, ਲੈ।
ਆ ਫੜਾ, ਆ ਫੜਾ, ਫੜਾ ਵੀਹ ਰੁਪਈਏ।
ਉਹ ਚਾਚਾ, ਵੀਹ ਰੁਪਈਆ।
ਤੂੰ ਕੀ ਕਰਨੇ ਵੀਹ ਰੁਪਈਏ?
ਮੈਂ ਇਹਦਾ ਬੀੜਾ ਲੈਣਾ ਸੀਗਾ।
ਆ ਬੀੜਾ ਲੈਣਾ ਸੀ, ਦੱਸ। ਇਹੋ ਜਿਹੀਆਂ ਚੀਜ਼ਾਂ ਨਹੀਂ ਖਾਈਦੀਆਂ। ਚੱਲ ਦੌੜ ਜਾ, ਭੌਂਦੇ ਪੈਰੀ ਪਹੁੰਚ ਪਹੁੰਚ ਜਾ, ਪਹੁੰਚ ਜਾ।
ਚਾਚਾ, ਇਹਨੂੰ ਨਾ ਤੂੰ ਦੂ- ਦੂ- ਦੂਰ ਹੀ ਛੱਡ ਆਈ ਕਿਤੇ।
ਤੂੰ ਦੂਰ ਰਹਿ, ਤੇਰੀ ਲੱਤ ਫੜ ਲੈਣੀ ਇਹਨੇ, ਮੁੜ ਕੇ ਟੀਕੇ ਲੱਗਣਗੇ। ਚੱਲ ਚੱਲ, ਖਿਸਕ ਜਾ, ਚੱਲ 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 ਚੱਲ, ਉਹ ਜਾ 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 ਜਾ।
ਆਏ ਆਏ, ਲੈ ਬਈ, ਨਾਲੇ ਰੇਟ ਵੀ ਦੱਸਤਾ ਵੀ ਦਸ। ਖੜ ਜਾ, ਘਰ ਜਾਂਦੀ ਕਾਹਦੀ ਕਾਹਲੀ ਹੁਣ ਤੈਨੂੰ? ਉਹ ਖੜ ਜਾ, ਖੜ ਜਾ, ਖੜ ਜਾ, ਉਹ ਖੜ ਜਾ, ਘਰੇ ਹੀ ਜਾਣਾ ਆਪਾਂ। ਲੈ ਵੀ ਜਿਉਂਦੇ ਰਹਿਣ ਮੇਰੇ ਤਿੰਨ ਸਾਥੀ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਹੁਣ ਤੇ ਘਰ ਵਾਲੀ ਵੀ ਖੁਸ਼ ਹੋ ਜੂ। ਖੜ ਜਾ ਇੱਕ ਮਿੰਟ, ਖੜ ਜਾ, ਖੜ ਉਹ ਖੜ ਜਾ, ਆਪਣਾ ਹੀ ਘਰ ਆ। ਲੈ ਦੱਸ, ਤੈਨੂੰ ਬੜੀ ਕਾਹਲੀ ਆ, ਬੜੀ ਛੇਤੀ ਪਛਾਣਿਆ ਆਪਣਾ ਘਰ। ਲੈ ਵੀ, ਉਹ ਕਿੱਦਾਂ ਬੰਨਾ। ਐ ਸਿੰਮੀ, ਨੀ ਸਿੰਮੀ।
ਹਾਂ ਹਾਂ,
ਹਾਂ ਕੀ, ਇੱਧਰ ਆ।
ਆਈ।
ਲੈ ਬਈ, ਐ ਖੁਸ਼ ਹੈ? ਲੈ ਬਈ, ਹੁਣ ਦੱਸ, ਖੁਸ਼ ਹੈ?
ਬੱਕਰੀ ਲੈਣੀ ਤੁਸੀਂ?
ਨਹੀਂ, ਕੁੱਤਾ ਲੈ ਗਏ ਐ, ਬੱਕਰੀ ਹੈ।
ਆਹੋ।
ਮੇਰੀ ਸੁਣ ਗੱਲ, ਤੂੰ ਮੈਨੂੰ ਕਹਿੰਦੀ ਨਾ ਵਿਹਲੜ ਨਖੱਟੂ ਆ, ਕਮਾਈ ਕਰਕੇ ਮਿਹਨਤ ਕਰਕੇ ਪੂਰੇ ਦਸ ਹਜ਼ਾਰ ਦੀ ਲੈ ਕੇ ਆਇਆ ਮੈਂ ਬੱਕਰੀ।
ਅੱਛਾ ਚੱਲ, ਇਹ ਤਾਂ ਬਹੁਤ ਵਧੀਆ ਕੀਤਾ ਤੂੰ ਬੱਕਰੀ ਲਿਆ, ਨਾਲੇ ਕਿਤੇ ਕੰਮ ਕਾਰ ਲੱਗ ਗਿਆ। ਘਰੇ ਦੁੱਧ ਦੀ ਥੋੜ ਹੁੰਦੀ ਸੀਗੀ, ਚੱਲ ਉਹ ਤਾਂ ਨਾ ਰਹੂਗੀ ਹੁਣ।
ਨਾ ਨਾ, ਦੁੱਧ ਦੀਆਂ ਤੇ ਲਹਿਰਾਂ ਬਹਿਰਾਂ ਲੱਗ ਗਈਆਂ। ਨਾਲੇ ਮੇਰੀ ਗੱਲ ਸੁਣ, ਆ ਇੱਧਰ ਆ, ਇਹਦਾ ਨਾਂ ਤੇ ਪੁੱਛ। Hello hello,
ਖੜ ਜੋ, ਡਰਾਓ ਨਾ ਉਹਨੂੰ ਤੁਸੀਂ।
ਇਹਦਾ ਨਾਂ ਹੈ ਰਾਣੋ।
ਅੱਛਾ ਰਾਣੋ, ਠੀਕ ਹੈ ਮੇਰੀ ਰਾਣੋ ਹੈ, ਚੱਲ ਵਧੀਆ।
ਹਾਂ ਹਾਂ, ਖੁਸ਼ ਆ ਹੁਣ?
ਹਾਂ ਵਧੀਆ।
ਹੁਣ ਏਦਾਂ ਕਰ, ਬੱਕਰੀ ਚੋ ਕੇ ਨਾ ਤੇ ਗਰਮਾ ਗਰਮ ਦੁੱਧ ਲੈ ਕੇ ਆ ਮੇਰੇ ਵਾਸਤੇ।
ਕੋਈ ਨਹੀਂ, ਮੈਂ ਲੈ ਆਉਣੀ ਆ। ਦੁੱਧ 'ਚ ਪੱਤੀ ਪਾ ਲਿਆਵਾਂ?
ਆ ਦੁੱਧ 'ਚ ਪੱਤੀ ਪਾ ਲਿਆ।
ਚੱਲ ਕੋਈ ਨਹੀਂ, ਹੁਣ ਤਾਂ ਮੈਂ ਪਿਆ ਦਿੰਨੀ ਹੈਗੀ। ਜਾਓ ਤੁਸੀਂ ਵੀ ਇਹਦੇ ਵਾਸਤੇ ਉਹ ਲਿਆਇਓ ਪੱਠੇ ਪਾਉਣ ਵਾਸਤੇ, ਕੁਛ ਨਾ ਕੁਛ ਤਾਂ ਖਾਊਗੀ ਇਹ ਵੀ।
ਓਏ ਆ ਆ ਕੀ ਕੀ ਇਹਦੇ ਧਰੇਕ ਖਾਂਦੀ ਆ ਡਾ ਡਾ ਲੈ ਕੇ ਆ ਮੈਂ।
ਆ ਜਾ ਬੱਚੇ।
ਆ ਗਿਆ? ਕੀ ਗੱਲ, ਬੱਕਰੀ ਕਿੱਥੇ ਆ?
ਉਹ ਕਿਹੜੀ ਬੱਕਰੀ, ਉਹਦਾ ਕੁੱਤੀ ਨਿਕਲ ਆਈ।
ਕੁੱਤੀ ਨਿਕਲ ਆਈ? ਲੈ ਦੱਸ, ਐ ਕਿਵੇਂ ਕੁੱਤੀ ਨਿਕਲ ਆਈ? ਤੈਨੂੰ ਪੂਰਾ ਦਸ ਹਜ਼ਾਰ ਰੁਪਇਆ ਦਿੱਤਾ ਸੀ ਮੈਂ ਬੱਕਰੀ ਵਾਸਤੇ। ਬੱਕਰੀ ਦੱਸ ਮੇਰੀ ਕਿੱਥੇ ਆ?
ਉਹ ਦਸ ਹਜ਼ਾਰ ਦਾ ਦਿੱਤਾ ਸੀ, ਉਹ ਲੈ ਕੇ ਤਾਂ ਮੈਂ ਬੱਕਰੀ ਆਇਆ ਸੀ।
ਫੇਰ?
ਪਿੰਡ ਦੇ ਵਿੱਚ ਬੰਦੇ ਮੈਨੂੰ ਕਹੀ ਜਾਂਦੇ ਆ ਇਹ ਬੱਕਰੀ ਨਹੀਂ ਕੁੱਤੀ ਆ, ਤੇ ਉਹ ਚਾਚਾ ਬਿਸ਼ਨਾ ਉਹ ਵੀ ਕਹਿੰਦਾ ਇਹ ਕੁੱਤੀ ਆ।
ਚਾਚੇ ਬਿਸ਼ਨੇ ਨੇ ਕਿਹਾ?
ਹਾਂ, ਚਾਚੇ ਬਿਸ਼ਨੇ ਨੇ ਵੀ ਕਿਹਾ। ਉਹ ਮੈਂ ਤਾਂ ਫਿਰ ਡਰਦਾ ਮਾਰਾ ਉਸੇ ਨੂੰ ਫੜਾਇਆ, ਮੈਂ ਕਿਹਾ ਕਿਤੇ ਘਰੇ ਜਵਾਕਾਂ ਦੀ ਲੱਤ ਬਾਂਹ ਨਾ ਪਾੜ ਦੇਵੇ।
ਸਦਕੇ ਤੇਰੇ ਦਿਮਾਗ ਦੇ, ਤੈਨੂੰ ਪਤਾ ਨਹੀਂ ਹੈ ਚਾਚਾ ਬਿਸ਼ਨਾ ਕਿਹਾ ਜਾ ਸਾਰਾ ਪਿੰਡ ਉਹ ਵੇਚ ਕੇ ਖਾ ਜੇ। ਹੈਂ, ਤੈਨੂੰ ਬੁੱਧੂ ਬਣਾਇਆ। ਕੋਈ ਗੱਲ ਨਹੀਂ, ਮੈਂ ਜਾਂਦੀ ਹਾਂ ਚਾਚੇ ਬਿਸ਼ਨੇ ਕੋਲੇ, ਤਾਂ ਮੈਂ ਦੇਖਦੀ ਹਾਂ।
ਚਾਚਾ, ਚਾਚੇ ਲੈ
ਹਾਂਜੀ, ਇੱਧਰ ਹੀ ਹੈ ਜੀ।
ਨਾ ਚਾਚੇ, ਤੂੰ ਚੰਗੀ ਕੀਤੀ ਆ ਸਾਡੇ ਨਾਲ। ਕੀ ਗੱਲ, ਠੱਗੀ ਮਾਰ ਕੇ ਲਿਆ ਮੇਰੇ ਘਰ ਵਾਲੇ ਤੋਂ ਬੱਕਰੀ ਹੈ?
ਕੀ ਹੋਇਆ ਕੀ ਆ?
ਹਾਂ ਹਾਂ, ਤੈਨੂੰ ਤਾਂ ਪਤਾ ਹੀ ਨਹੀਂ, ਤੂੰ ਤਾਂ ਬਹੁਤ ਸਿਆਣਾ ਹੈਗਾ, ਤੈਨੂੰ ਕਾਹਨੂੰ ਪਤਾ ਹੈਗਾ?
ਜੇ ਦੱਸੋਗੇ ਤੇ ਪਤਾ ਲੱਗੂਗਾ ਕਿ ਗੱਲ ਕੀ ਹੋਈ ਆ। ਠੰਡੀ ਹੋ ਕੁੜੀਏ, ਕੀ ਗੱਲ ਆ? ਹੁਣ ਦੱਸ, ਚੰਗੀ ਤਰ੍ਹਾਂ ਦੱਸ ਗੱਲ ਕੀ।
ਮੈਂ ਤਾਂ ਠੰਡੀ ਹੋਈ ਆ, ਮੈਨੂੰ ਇਹ ਦੱਸ ਚਾਚਾ, ਕੀ ਗੱਲ ਬੱਕਰੀ ਲੈ ਕੇ ਆਇਆਂਗਾ ਤੂੰ ਮੇਰੇ ਘਰ ਵਾਲੇ ਤੋਂ, ਉਹ ਵੀ ਠੱਗੀ ਮਾਰ ਕੇ?
ਤੇ ਕਿਹੜੀ ਬੱਕਰੀ ਲਿਆਂਦੀ ਮੈਂ? ਲੈ ਵੇਖ ਲੋ, ਭਲਾਈ ਦਾ ਤਾਂ ਕੋਈ ਜ਼ਮਾਨਾ ਨਹੀਂ ਹੈ। ਇੱਕ ਤੁਹਾਡਾ ਭਲਾ ਕਰੀਏ, ਉੱਤੋਂ ਤੁਹਾਡੀਆਂ ਗੱਲਾਂ ਸੁਣੀਏ, ਸ਼ਾਬਾਸ਼ ਏ ਤੁਹਾਡੇ। ਹੈ
ਤੇ ਗੱਲ ਵੀ ਤੈਨੂੰ ਮੈਂ ਕਿਹੜਾ ਕੋਈ ਹੋਰ ਸੁਣਾਤੀ ਹੈ, ਤੇ ਨਾਲੇ ਭਲਾ ਕੀ ਹੈ ਮੈਨੂੰ ਇਹ ਦੱਸ ਪਹਿਲਾਂ।
ਨਹੀਂ ਤੇ ਕਿਹੜੀ ਬੱਕਰੀ ਲਿਆਂਦੀ ਆ? ਮੈਂ ਤੁਹਾਡਾ ਭਲਾ ਕੀਤਾ, ਸਗੋਂ ਮੈਂ ਤੁਹਾਡਾ ਭਲਾ ਕੀਤਾ ਵੀ ਤਾਂ ਉਹ ਕੁੱਤਾ ਹੀ ਉਹਦੇ ਹੱਥ 'ਚ। ਮੈਂ ਕਿਹਾ ਤੁਹਾਡੇ ਬੱਚਿਆਂ ਦੀ ਲੱਤ ਪਾੜ ਦੂਗਾ, ਨੁਕਸਾਨ ਕਰੂਗਾ ਤੁਹਾਡਾ। ਆਹ ਬੱਦਾ ਜੇ ਕੁੱਤਾ ਵੇਖ ਲਓ, ਆਹ ਵੇਖ ਲਓ, ਉਹ ਬੱਕਰੀ ਆ, ਵੇਖ ਧਿਆਨ ਨਾਲ। ਹੱਦ ਹੋ ਗਈ ਏ।
ਮੈਨੂੰ ਤਾਂ ਕੰਜਰ ਬੱਕਰੀ ਕਹਿੰਦਾ ਸੀਗਾ ਹੈ, ਤੇ ਇਹ ਤਾਂ ਸੱਚੀ ਕੁੱਤਾ ਹੈਗਾ। ਇਹ ਵੀ ਕਿਹੜਾ ਝੂਠ ਬੋਲਦਾ ਹੋਣਾ ਚਾਚਾ। ਲੈ ਫਿਰ ਬੱਕਰੀ ਹੁੰਦੀ ਉਰੇ। ਕੋਈ ਨਾ।
ਮੈਂ ਕੁੜੀਏ ਹੋ ਗਈ ਤਸੱਲੀ?
ਹਾਂ ਚਾਚਾ ਜੀ, ਮੇਰੀ ਤਸੱਲੀ ਤਾਂ ਹੋ ਗਈ।
ਬਸ ਫੇ ਠੀਕ ਹੈ।
ਹੁਣ ਨਾ ਮੈਂ ਆਪਦੇ ਘਰ ਵਾਲੇ ਦੀ ਤਸੱਲੀ ਕਰਦੀ ਆ।
ਹਾਂ, ਇਹ ਕੰਮ ਜ਼ਰੂਰ ਕਰ।
ਦੇਖਿਓ ਤਾਂ ਸਹੀ ਲੱਤਾਂ ਕਿਵੇਂ ਤੋੜਦੀਆਂ ਉਹਦੀਆਂ ਮੈਂ।
ਚੱਲ ਕੁੜੀਏ, ਛੱਡੀ ਨਾ ਉਹਨੂੰ ਨਾਲੇ ਏਦਾਂ ਨਹੀਂ ਆ ਕੇ ਬੋਲੀ ਦਾ ਹੁੰਦਾ ਕਿਸੇ ਦੇ ਘਰ।
ਜਮਾਂ ਨਹੀਂ।
ਹੱਦ ਹੋ ਗਈ ਇਹਨਾਂ ਵਾਲੀ।
ਓਏ ਬਿਸ਼ਨਿਆ, ਓਏ ਆ ਬੱਕਰੀ ਤੋਂ ਕੁੱਤਾ ਕਿਵੇਂ ਬਣ ਗਿਆ ਓਏ?
ਓਏ ਬਿਸ਼ਨਿਆ।
ਬੱਕਰੀ ਤੋਂ ਕੁੱਤਾ ਕਿਵੇਂ ਬਣ ਗਿਆ, ਹੁਣੇ ਦੱਸਦਾ ਮੈਂ ਤੁਹਾਨੂੰ। ਇਹ ਤਾਂ ਮੈਂ ਗਵਾਂਢੀਆਂ ਤੋਂ ਲਿਆ ਕੇ ਕੁੱਤਾ ਬੱਧਾ ਵਾ, ਅਸਲ 'ਚ ਬੱਕਰੀ ਤਾਂ ਆ ਵਾ।